ਪੰਜਾਬ ਭਿਆਨਕਰ ਹੜ੍ਹਾਂ ਦੀ ਮਾਰ ਹੇਠ ਆ ਗਿਆ ਸੀਗਾ ਕਾਫੀ ਨੁਕਸਾਨ ਹੋਇਆ ਸਾਡਾ ਔਰ ਜਿਹੜੇ ਲਾਭਪਾਤਰੀ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਅੱਜ ਚੈੱਕ ਵੰਡੇ ਨੇ ਉਹਨਾਂ ਦੇ ਖਾਤਿਆਂ 'ਚ ਪੈਸੇ ਪੈਣੇ ਨੇ ਉਹਦੇ ਸਬੰਧ 'ਚ ਅੱਜ ਜਿਹੜਾ ਪ੍ਰੋਗਰਾਮ ਕੋਟੇਪਿੰਡ 'ਚ ਲਿਖਿਆ ਗਿਆ 3,20,000 ਰੁਪਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਪੂਰੇ ਹਾੜਾਂ ਦੇ ਵਿੱਚ ਵੀ ਐਕਟਿਵ ਸੀਗੇ ਪਉਣਵੀ ਆ ਜੋ ਜੋ ਨੁਕਸਾਨ ਹੋਏ ਨੇ ਉਹਦੀ ਪਰਪਾਈ ਵਾਸਤੇ ਆਪਣੇ ਜਿਹੜੇ ਹੱ ਇਨ੍ਹਾਂ ਦੇ ਅਧਿਕਾਰੀ ਨੇ ਉਹਨਾਂ ਨੂੰ ਸਮੇਂ-ਸਮੇਂ ਦੇਸ਼ਾ ਨਿਰਦੇਸ਼ ਰੈਂਤੇ ਦਿੰਦੇ ਰਹਿੰਦੇ ਨੇ ਵੇਖੋ ਜਿਹੜੇ ਬਟਾਲੇ ਗੋਲੀ ਚੱਲੀ ਆ ਪਿਛਲੇ ਦਿਨੀ ਉਹ ਬਹੁਤ ਮਾੜੀ ਗੱਲ ਆ ਐਸੇ ਇਨਸੀਡੈਂਟ ਨਹੀਂ ਵਾਪਰਨੇ ਚਾਹੀਦੇ ਤਾਂ ਲਾਰਡ ਅੰਡਰ ਜਿਹੜਾ ਪੂਰਾ ਕੰਟਰੋਲ ਏਟ ਆ ਜਿੰਨੇ ਜਿੰਨੇ ਵੀ ਇਸ ਵਾਰਤਾਤ ਨੂੰ ਅੰਜਾਮ ਦਿੱਤਾ ਉਹ ਅੱਜ ਨਹੀਂ ਤਾਂ ਕੱਲ ਉਹ ਜਰੂਰ ਲੱਖਾਂ ਦੇ ਵਿੱਚ ਹੋਏ ਪੰਜ ਲੱਖ ਏਕੜ ਜ਼ਮੀਨ ਜਿਹੜੀ ਸੀਗੀ ਫਸਲ ਜਿਹੜੀ ਸੀਗੀ ਉਹ ਤਬਾਹ ਹੋ ਗਈ ਅਣਗਿਣਤ ਪਸ਼ੂ ਮਾਲ ਡੰਗਰ ਰੋੜ ਗਿਆ ਪੋਲ ਖਰਾਬ ਹੋ ਗਏ ਛੜਕਾਂ ਟੁੱਟ ਗਈਆਂ ਸਕੂਲ ਟਹਿ ਟੇਰੀ ਹੋ ਗਏ ਕਾਲਜ ਟਹਿ ਟੇਰੀ ਹੋ ਗਏ ਹਸਪਤਾਲਾਂ ਦੀਆਂ ਬਿਲਡਿੰਗਾਂ ਡੈਮੇਜ ਹੋ ਗਈਆਂ ਤੋਂ ਬਹੁਤ ਨੁਕਸਾਨ ਪੰਜਾਬ ਦਾ ਹੜ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਕੀਤਾ ਅੱਜ ਜੇ ਡੇਰਾ ਬਾਬਾ ਨਾਨਕ ਆਏ ਹਾਂ ਜੀ ਦੇਖੋ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਕੋਠੇ ਵਿੱਚ ਇਸ ਵੇਲੇ ਆਪਾਂ ਖੜੇ ਆ ਤੁਹਾਨੂੰ ਪਤਾ ਪਿਛਲੇ ਦਿਨੀ ਪੰਜਾਬ ਭਿਆਨਕਰ ਹੜ੍ਹਾਂ ਦੀ ਮਾਰ ਹੇਠ ਆ ਗਿਆ ਸੀਗਾ ਕਾਫੀ ਨੁਕਸਾਨ ਹੋਇਆ ਸਾਡਾ 60 ਦੇ ਕਰੀਬ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ 5 ਲੱਖ ਏਕੜ ਜ਼ਮੀਨ ਜਿਹੜੀ ਸੀਗੀ ਫਸਲ ਜਿਹੜੀ ਸੀਗੀ ਉਹ ਤਬਾਹ ਹੋ ਗਈ ਅਣਗਿਣਤ ਪਸ਼ੂ ਮਾਲ ਡੰਗਰ ਰੋੜ ਗਿਆ ਪੋਲ ਖਰਾਬ ਹੋ ਗਏ ਸੜਕਾਂ ਟੁੱਟ ਗਈਆਂ ਸਕੂਲ ਟਹਿ ਟੇਰੀ ਹੋ ਗਏ ਕਾਲਜ ਟਹਿ ਟੇਰੀ ਹੋ ਗਏ ਹਸਪਤਾਲਾਂ ਦੀਆਂ ਬਿਲਡਿੰਗਾਂ ਡੈਮੇਜ ਹੋ ਗਈਆਂ ਸੋ ਬਹੁਤ ਨੁਕਸਾਨ ਪੰਜਾਬ ਦਾ ਹੜਾ ਨੇ ਪਿਛਲੇ ਸਮੇਂ ਦੇ ਵਿੱਚ ਕੀਤਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਮੁਆਵਜ਼ੇ ਦੀ ਰਾਸ਼ੀ ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ-ਪਹਿਲਾਂ ਅਸੀਂ ਲੋਕਾਂ ਨੂੰ ਕੁਝ ਦੀ ਕਰਾਂਗੇ ਔਰ 20000 ਰੁਪਿਆ ਪ੍ਰਤੀ ਏਕੜ ਮੁਆਵਜ਼ਾ ਜਿਹੜਾ ਕਿ ਪੂਰੇ ਭਾਰਤ ਦੇ ਸਾਰੇ ਪ੍ਰਾਂਤਾਂ ਤੋਂ ਵੱਧ ਆ ਕਿਸੇ ਪ੍ਰਾਂਤ ਦੇ ਵਿੱਚ 20000 ਰੁਪਿਆ ਫਸਲ ਨੁਕਸਾਨੀ ਕਈਦਾ ਮੁਆਵਜ਼ਾ ਨਹੀਂ ਮਿਲਦਾ ਸੋ 20000 ਰੁਪਿਆ ਮੁਆਵਜ਼ਾ ਐਲਾਨਿਆ 74 ਕਰੋੜ ਰੁਪਏ ਦੇ ਬੀਜ ਦਿੱਤੇ ਜਾਣੇ ਨੇ ਜਿਸ ਦਾ ਖੇਤ ਉਸਦੀ ਰੇਤ ਪ੍ਰੋਗਰਾਮ ਸ਼ੁਰੂ ਕੀਤਾ ਸੋ ਲੋਕਾਂ ਨੂੰ ਹੜ੍ਹਾਂ ਦੀ ਵਾਰ ਤੋਂ ਬਾਹਰ ਕੱਢਣ ਵਾਸਤੇ ਸਰਕਾਰ ਦਿਨ ਰਾਤ ਇੱਕ ਕਰ ਰਹੀ ਆ ਪਹਿਲਾਂ ਹੜ੍ਹਾਂ ਦੇ ਦੌਰਾਨ ਮਿਹਨਤ ਕੀਤੀ ਫਿਰ ਹੜ੍ਹਾਂ ਤੋਂ ਬਾਅਦ ਤੁਰੰਤ ਜਦੋਂ ਪਾਣੀ ਉਤਰਿਆ ਤੇ ਉਦੋਂ ਰਾਹਤ ਕਾਰ ਜਿਹੜੇ ਸੀਗੇ ਉਦੋਂ ਵੀ ਜਾਰੀ ਰੱਖੇ ਜਦੋਂ ਹੜ੍ਹ ਸੀਗੇ ਤੇ ਹੁਣ ਪੁਨਰ ਨਿਵਾਸ ਵਾਸਤੇ ਜਿਹੜਾ ਆ ਉਹ ਕੰਮ ਸ਼ੁਰੂ ਕੀਤਾ ਸੋ ਅੱਜ ਅਸੀਂ ਇੱਥੇ 485 ਕੋਠੇਪਿੰਡ ਦੇ ਜਿਹੜੇ ਲਾਭਪਾਤਰੀ ਨੇ 485 ਸਾਡੇ ਕੋਲ ਉਹਨਾਂ ਦੀ ਗਿਣਤੀ ਆਈ ਆ ਉਹਨਾਂ ਨੂੰ 40 ਲੱਖ ਤੇ 75000 ਰੁਪਏ ਦੀ ਜਿਹੜੀ ਅਮਾਉਂਟ ਆ ਰਾਸ਼ੀ ਆ ਉਹਨਾਂ ਨੂੰ ਵੰਡੀ ਗਈ ਆ ਸਾਡੇ ਮਾਨਯੋਗ ਐਮਐਲਏ ਸਰਦਾਰ ਗੁਰਦੀਪ ਸਿੰਘ ਜੀ ਰੰਦਾਵਾ ਸਾਹਿਬ ਜਿਹੜੇ ਇਸ ਹਲਕੇ ਲਈ ਬਖੂਬੀ ਪ੍ਰਤੀਨਿਧਤਾ ਕਰ ਰਹੇ ਨੇ ਉਹਨਾਂ ਨੇ ਹੜ੍ਹਾਂ ਦੇ ਦੌਰਾਨ ਤਾਂ ਜਿਹੜਾ ਕੰਮ ਕੀਤਾ ਯਾਉ ਤੇ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਉਸ ਤੋਂ ਬਾਅਦ ਵੀ ਇਕੱਲੇ-ਇਕੱਲੇ ਪਿੰਡ ਦੇ ਵਿੱਚ ਜਾ ਕੇ ਆਪ ਮਤਲਬ ਜਿਨ੍ਹਾਂ ਜਿਨ੍ਹਾਂ ਦੇ ਨੁਕਸਾਨ ਹੋਏ ਨੇ ਉਹਨਾਂ ਨਾਲ ਰਾਫਤਾ ਕੰਮ ਕਾਇਮ ਕਰ ਰਹੇ ਨੇ ਛੇ ਅਸੀਂ ਜਿਨ੍ਹਾਂ ਦੇ ਘਰ ਢਾਟੇ ਰਿਏ ਸੀਗੇ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਕਿੰਨੇ ਉਹਨਾਂ ਨੂੰ ਕਿੰਨਾ ਜੀ 3 ਲੱਖ 20 ਹਜ਼ਾਰ ਰੁਪਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਪੂਰੇ ਹੜ੍ਹਾਂ ਦੇ ਵਿੱਚ ਵੀ ਐਕਟਿਵ ਸੀਗੇ ਉਹਨ ਵੀ ਆ ਜੋ ਜੋ ਨੁਕਸਾਨ ਹੋਏ ਨੇ ਉਹਦੀ ਪਰਪਾਈ ਵਾਸਤੇ ਆਪਦੇ ਜਿਹੜੇ ਇਹਨਾਂ ਦੇ ਅਧਿਕਾਰੀ ਨੇ ਉਹਨਾਂ ਨੂੰ ਸਮੇਂ-ਸਮੇਂ ਦੇਸ਼ਾ ਨਿਰਦੇਸ਼ ਰੈਂਦੇ ਦਿੰਦੇ ਰਹਿੰਦੇ ਨੇ ਆਦਿੱਤਿਆ ਜੀ ਆ ਜਿਹੜੇ ਐਸਟੀਐਮ ਨੇ ਇਸ ਇਲਾਕੇ ਦੇ ਬਹੁਤ ਮਿਹਨਤ ਕਰ ਰਹੇ ਨੇ ਸੋ ਮੇਰੀ ਆ ਸਭ ਨੂੰ ਅਪੀਲ ਆ ਕਿ ਜੋ ਕੁਝ ਹੜ੍ਹਾਂ ਦੇ ਵਿੱਚ ਨੁਕਸਾਨ ਨੁਕਸਾਨ ਹੋਏ ਨੇ ਉਹ ਤਾਂ ਉਹਨਾਂ ਦੀ ਪੂਰੀ ਪਰਪਾਈ ਪੇਸ਼ਾਨ ਸਾਹਿਬ ਸੰਭਵ ਨਹੀਂ ਆ ਪਰ ਜਿਹੜੇ ਜਿਹੜੇ ਵੀ ਪੈਸੇ ਆ ਰਹੇ ਨੇ ਲੋਕਾਂ ਵਾਸਤੇ ਉਹ ਲੋਕਾਂ ਤੱਕ ਸਹੀ ਸਮੇਂ ਤੇ ਤੇ ਜਲਦੀ ਉਹ ਜਨੇ ਚਾਹੀਦੇ ਨੇ ਔਰ ਉਹ ਮਾਨ ਸਾਹਿਬ ਪਹਚਾ ਰਹੇ ਨੇ ਤਾਂ ਕਿ ਉਹਨਾਂ ਦੇ ਜ਼ਖਮਾਂ ਦੇ ਉੱਤੇ ਮਲਮ ਜੜੀਆ ਉਲਾਈ ਜਾ ਸਕੇ ਦੇਖੋ ਅਸੀਂ ਸਾਡਾ ਪਹਿਲਾ ਸਵੇਰੇ 9 ਵਜੇ ਪ੍ਰੋਗਰਾਮ ਸੀਗਾ 9 ਵਜੇ ਉੱਥੇ ਪਹਿਲਾਂ ਹੀ ਪਹੁੰਚ ਗਿਆ ਸੀਗਾ ਉਸ ਤੋਂ ਬਾਅਦ ਦੂਸਰਾ ਸੀਗਾ ਅਸੀਂ ਆ ਰਹੇ ਸੀਗੇ ਤੇ ਸਕਾਟ ਗੱਡੀ ਸੀਗੀ ਇੱਕ ਉਹ ਅੱਗੇ ਸੀਗੀ ਇੱਕ ਸਾਹਮਣੇ ਉਹ ਬਹੁਤ ਏਐਫੀ ਸੀਗੀ ਗੱਡੀ ਮੇਰਾ ਖਿਆਲ ਨੰਬਰ ਵੀ ਨਹੀਂ ਅਜੇ ਲੱਗਿਆ ਸੀਗਾ ਉਹ ਬਹੁਤ ਫਾਸਟ ਆਈ ਤੇ ਉਹ ਕਾਫਲੇ ਦੀ ਅਗਲੀ ਸਕਾਟ ਦੇ ਨਾਲ ਟਕਰਾ ਗਈ ਕਾਫਲੇ ਵਾਲੀ ਗੱਡੀ ਜਿਹੜੀ ਸੀਗੀ ਉਹ ਫਲਟ ਗਈ ਔਰ ਉਹ ਦੂਸਰੀ ਗੱਡੀ ਸੀਗੀ ਜਿਹੜੀ ਉਹਦਾ ਵੀ ਨੁਕਸਾਨ ਹੋਇਆ ਔਰ ਅਸੀਂ ਮਾਲ ਜਿਹੜੀ ਕਾਫਲੇ ਦੇ ਵਿੱਚ ਐਂਬੂਲੈਂਸ ਚੱਲ ਰਹੀ ਸੀਗੀ ਅਸੀਂ ਤੁਰੰਤ ਜਿਹੜੀ ਉਹ ਸਕਾਟ ਗੱਡੀ ਉਹਨੂੰ ਸਿੱਧੀ ਕੀਤਾ ਉਹਦੇ ਵਿੱਚੋਂ ਜ਼ਖਮੀ ਹੋ ਚੁੱਕੇ ਸੀਗੇ ਪੁਲਸ ਵਾਲੇ ਜਾਂ ਦੂਸਰਾ ਮੁੰਡਾ ਜਿਹੜਾ ਦੂਸਰੀ ਗੱਡੀ ਚਲਾ ਰਿਹਾ ਸੀਗਾ ਉਹ ਵੀ ਸ਼ਾਇਦ ਉਹਦੀ ਫਲਾਟ ਫ੍ਰੈਕਚਰ ਹੋਈ ਸੀਗੀ ਉਹਨੂੰ ਵੀ ਅਸੀਂ ਉਸੇ ਹੀ ਐਂਬੂਲੈਂਸ ਦੇ ਵਿੱਚ ਸਾਰੇ ਹਸਪਟਲਾਈਜ਼ ਕਰਾਤੇ ਨੇ ਪ੍ਰਮਾਤਮਾ ਦੇ ਅੱਗੇ ਇਹੋ ਅਰਦਾਸ ਬੇਨਤੀ ਹੈ ਕਿ ਉਹ ਜਲਦੀ ਸਿਹਤਯਾਬ ਹੋਣ ਤੇ ਆਪਣੇ ਪਰਿਵਾਰਾਂ ਦੇ ਵਿੱਚ ਜਾਣ ਜੀ ਦਾ ਸਾਹਿਬ ਪਿਛਲੇ ਦਿਨੀ ਜਿਹੜਾ ਡੇਰਾ ਪਾਪਾ ਨਾਨਕ ਤੇ ਹਲਕੇ ਚ ਸਾਰੇ ਪੰਜਾਬ ਚ ਹੜਾ ਨੇ ਤਬਾਈ ਮਚਾਈ ਸੀ ਉਹਦੇ ਸਬੰਧ ਚ ਕੈਬਨਟ ਦੇ ਵਜ਼ੀਰ ਸਰਦਾਰ ਹਰਪਜਨ ਸਿੰਘ ਜੀ ਟੀਓ ਸਾਹਿਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨਿਰਦੇਸ਼ਾਂ ਤੇ ਅੱਜ ਕੋਠੇਪਿੰਡ ਚ ਆਏ ਨੇ ਔਰ ਜਿਹੜੇ ਲਾਭਪਾਤਰੀ ਆ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਅੱਜ ਚੈੱਕ ਵੰਡੇ ਨੇ ਉਹਨਾਂ ਦੇ ਖਾਤਿਆਂ ਚ ਪੈਸੇ ਪੈਣੇ ਨੇ ਉਹਦੇ ਸਬੰਧ ਚ ਅੱਜ ਜਿਹੜਾ ਪ੍ਰੋਗਰਾਮ ਕੋਠੇਪਿੰਡ ਚ ਲਿਖਿਆ ਗਿਆ ਇਹ ਜਿਹੜਾ ਪਾਰਸੀ ਗੁਰੂ ਕਾਂਸਰ ਵਾਲਾ ਵਾਲਾ ਰੋਡ ਵਾਲਾ ਇਹ ਬਟਾਲੇ ਵੇਖੋ ਜਿਹੜੇ ਬਟਾਲੇ ਗੋਲੀ ਚੱਲੀ ਆ ਪਿਛਲੇ ਦਿਨੀ ਉਹ ਬਹੁਤ ਮਾੜੀ ਗੱਲ ਆ ਐਸੇ ਇਨਸੀਡੈਂਟ ਨਹੀਂ ਵਾਪਰਨੇ ਚਾਹੀਦੇ ਤਾਂ ਲਾਰਡ ਅੰਡਰ ਜਿਹੜਾ ਪੂਰਾ ਕੰਟਰੋਲ ਏਟ ਆ ਜਿੰਨੇ ਜਿੰਨੇ ਵੀ ਇਸ ਵਾਰਤਾ ਤਨੂੰ ਅੰਜਾਮ ਦਿੱਤਾ ਹੈ ਉਹ ਅੱਜ ਨਹੀਂ ਤਾਂ ਕੱਲ ਉਹ ਜ਼ਰੂਰ ਸੁਲਾਖਾਂ ਦੇ ਪਿੱਛੇ ਹੋਏਗਾ